ਦੇ ਕੈਬਨਿਟ ਮੰਤਰੀ ਇੱਕ ਹੋਰ ਮੇਰੇ ਨਾਲ ਜੁੜ ਗਏ ਨੇ, ਅਮਨ ਅਰੋੜਾ ਜੀ। ਉਹਨਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਦਾ ਟੇਕ ਕੀ ਆ। ਅਮਨ ਅਰੋੜਾ ਸਾਹਿਬ, ਤੁਹਾਡਾ ਪਹਿਲਾਂ ਅਸੀਂ ਟੇਕ ਜਾਣਨਾ ਚਾਹਾਂਗੇ ਕਿ ਗ੍ਰਿਫਤਾਰੀ ਦੇ ਉੱਤੇ ਤੁਹਾਡਾ ਟੇਕ ਕੀ ਹੈ?
ਦੇਖੋ, ਮੈਂ ਸਮਝਦਾ ਕੇਂਦਰ ਸਰਕਾਰ ਆਮ ਆਦਮੀ ਪਾਰਟੀ ਨੂੰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨਾਲ, ਪੂਰੀ ਪਾਰਟੀ ਦੇ ਨਾਲ ਨਜਾਇਜ਼ ਧੱਕਾ ਕਰ ਰਹੀ ਹੈ ਔਰ ਇਸ ਤੋਂ ਪਹਿਲਾਂ ਵੀ ਸਾਡੇ ਕਈ ਸਤਿਕਾਰਯੋਗ ਲੀਡਰਾਂ ਦੇ ਉੱਪਰ ਉਹਨਾਂ ਨੇ ਪਰਚੇ ਪਾਏ ਹੋਏ ਨੇ, ਈਡੀ ਨੇ ਸਾਲ ਸਾਲ ਦੇ ਬੰਦ ਕੀਤੇ ਹੋਏ ਨੇ ਅੰਦਰ, ਹਜੇ ਤੱਕ ਉਹਨਾਂ ਦੇ ਖਿਲਾਫ ਕੁਝ ਮਿਲਿਆ ਨਹੀਂ। ਤੇ ਅਰਵਿੰਦ ਕੇਜਰੀਵਾਲ ਜੀ ਦੀ ਦੇਸ਼ ਵਿਆਪੀ ਪਪੂਲੈਰਿਟੀ ਨੂੰ ਦੇਖਦੇ ਹੋਏ, ਡਰਦੇ ਹੋਏ ਬੀਜੇਪੀ ਨੇ ਅੱਜ ਇੱਕ ਬਹੁਤ ਹੀ ਅਸੰਵਿਧਾਨਿਕ, ਗੈਰ ਸੰਵਿਧਾਨਿਕ ਕਦਮ ਹੈ ਜਿਹੜਾ ਉਹ ਚੱਕਿਆ ਔਰ ਇਹਦਾ ਖਮਿਆਜ਼ਾ ਜਿਹੜਾ ਉਹ ਬੀਜੇਪੀ ਨੂੰ ਔਰ ਕੇਂਦਰ ਸਰਕਾਰ ਨੂੰ ਆਉਣ ਵਾਲੀਆਂ ਵੋਟਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਦੇਖਣਾ ਪਏਗਾ।
ਅਰੋੜਾ ਸਾਹਿਬ, ਇੱਕ ਗੱਲ ਇਹ ਆ ਵੀ ਈਡੀ ਉਧਰੋਂ ਕਹਿੰਦੀ ਆ ਵੀ ਸਾਡੇ ਕੋਲੇ ਪੁਖਤਾ ਸਬੂਤ ਹੈ, ਅਸੀਂ ਕਾਨੂੰਨ ਦੇ ਘੇਰੇ ਦੇ ਵਿੱਚ ਰਹਿ ਕੇ ਕਾਰਵਾਈ ਕਰ ਰਹੇ ਹਾਂ, ਪਰ ਲਗਾਤਾਰ ਆਮ ਆਦਮੀ ਪਾਰਟੀ, ਜਿਵੇਂ ਹੁਣ ਤੁਸੀਂ ਵੀ ਕਹਿ ਰਹੇ ਹੋ ਕਿ ਸਾਡੇ ਨਾਲ ਧੱਕਾ ਕੀਤਾ ਜਾਂਦਾ, ਫਿਰ ਇਹ ਧੱਕਾ ਕਿਵੇਂ ਹੋਇਆ?
ਨਹੀਂ, ਇਹ ਤਾਂ ਉਹ ਦੱਸਣ ਜੀ ਕੀ ਸਬੂਤ ਨੇ ਉਹਨਾਂ ਕੋਲ। ਪਬਲਿਕ ਡੋਮੇਨ ਦੇ ਵਿੱਚ ਕੋਈ ਹਜੇ ਤੱਕ ਕੋਈ ਗੱਲ ਨਹੀਂ ਲੈ ਕੇ ਆਏ ਹੈਗੇ, ਕੋਈ ਸਬੂਤ ਨਹੀਂ ਲੈ ਕੇ ਆਏ ਹੈਗੇ, ਕੋਈ ਉਹਨਾਂ ਕੋਲੇ ਪੁਖਤਾ ਐਲੀਗੇਸ਼ਨ ਨਹੀਂ ਹੈਗੇ। ਸਿਰਫ ਔਰ ਸਿਰਫ ਜਿਹੜੇ, ਚਲੋ ਤੁਸੀਂ ਅਰਵਿੰਦ ਜੀ ਦੀ ਅੱਜ ਦੀ ਗੱਲ ਛੱਡੋ, ਇਸ ਤੋਂ ਪਹਿਲਾਂ ਸੰਜੇ ਸਿੰਘ ਜੀ ਬਾਰੇ ਕੀ ਮਿਲਿਆ ਜੀ ਉਹਨਾਂ ਨੂੰ? ਇਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਬਾਰੇ ਕੀ, ਅੱਜ ਡੇਢ ਡੇਢ ਸਾਲ ਹੋ ਗਿਆ ਉਹਨਾਂ ਨੂੰ ਮਨੀਸ਼ ਜੀ ਉਹਨਾਂ ਨੂੰ ਅੰਦਰ ਕੀਤਿਆਂ ਨੂੰ, ਤੇ ਕੀ ਤੁਸੀਂ ਦੱਸ ਸਕਦੇ ਹੋ ਵੀ ਉਹਨਾਂ ਦੇ ਖਿਲਾਫ ਕੀ ਐਲੀਗੇਸ਼ਨ ਹੈ ਜੀ ਹੁਣ ਤੱਕ? ਜਾਂ ਸੰਜੇ ਸਿੰਘ ਜੀ ਨੂੰ ਕਿਸ ਕਰਕੇ ਛੇ ਮਹੀਨਿਆਂ ਤੋਂ ਅੰਦਰ ਬੰਦ ਕੀਤਾ ਹੋਇਆ? ਜੇ ਉਹਨਾਂ ਦੇ ਉੱਪਰ ਇਹੋ ਜਿਹੇ ਬਿਨਾਂ ਕਾਰਨਾਂ ਦੇ ਦੋਸ਼ਾਂ ਦੇ ਵਿੱਚ ਉਹਨਾਂ ਨੂੰ ਅੰਦਰ ਬੰਦ ਕਰ ਰੱਖਿਆ, ਤੇ ਅਰਵਿੰਦ ਜੀ ਤੋਂ ਤਾਂ ਡਰ ਉਹਨਾਂ ਨੂੰ ਫਿਰ ਬਹੁਤ ਵੱਡਾ ਹੈ। ਔਰ ਅੱਜ ਵੀ ਸਿਰਫ ਕਹਿ ਰਹੇ ਨੇ ਅਸੀਂ ਐਜ਼ ਪਰ ਲਾਅ ਕੰਮ ਕਰ ਰਹੇ ਹਾਂ, but not putting it in public domain ਕਿ ਕੀ ਹੈ ਕਿ ਉਹਨਾਂ ਕੋਲ ਪੁਖਤਾ ਸਬੂਤ।
ਜੀ ਅੱਛਾ, ਇੱਕ ਹੁਣ ਬਹੁਤ ਵੱਡੀ ਅਪਡੇਟ ਆ ਗਈ ਹੈ, ਕੇਜਰੀਵਾਲ ਸਾਹਿਬ ਕਹਿੰਦੇ ਆ ਕਿ ਆਤਿਸ਼ੀ ਸੀਐਮ ਬਣੇ ਰਹਿਣਗੇ, ਉਹਦੇ ਉੱਤੇ ਤੁਹਾਡਾ ਟੇਕ ਕੀ ਹੈ, ਕਿਵੇਂ ਤੁਸੀਂ ਦੇਖਦੇ ਹੋ? ਕਿਉਂਕਿ ਕੈਲੀਬਰ ਜਿਹੜਾ ਚੇਂਜ ਹੁੰਦਾ ਰਿਹਾ, ਸ਼ਫਲਿੰਗ ਹੁੰਦੀ ਰਹੀ ਆ, ਆਮ ਆਦਮੀ ਪਾਰਟੀ ਉਸ ਮੋਡ ਦੇ ਉੱਤੇ ਆ ਜਦੋਂ ਇਲੈਕਸ਼ਨ ਜਿਹੜੇ ਨੇ ਉਹ ਦਰਵਾਜ਼ੇ ਦੇ ਉੱਤੇ ਨੇ, ਤੇ ਉਧਰੋਂ ਸੀਐਮ ਤੁਹਾਡੀ ਅਰਵਿੰਦ ਕੇਜਰੀਵਾਲ ਨੈਸ਼ਨਲ ਕਨਵੀਨਰ, ਉਹਨਾਂ ਦੀ ਗ੍ਰਿਫਤਾਰੀ, ਤੇ ਉਧਰ ਹੁਣ ਇੱਕ ਸਟੇਟਮੈਂਟ ਵੱਡੀ ਆ ਗਈ ਆ ਕਿ ਆਤਿਸ਼ੀ ਹੋਣੀ ਜਿਹੜੇ ਨੇ ਉਹਨਾਂ ਨੂੰ ਸੀਐਮ ਬਣਨ ਲਈ ਕਹਿ ਦਿੱਤਾ।
ਨਹੀਂ, ਦੇਖੋ, ਇਹ ਤਾਂ ਅਰਵਿੰਦ ਜੀ ਦਾ, ਸਾਡੇ ਸੁਪਰੀਮੋ ਨੇ, ਉਹਨਾਂ ਦਾ ਫੈਸਲਾ, ਜੋ ਉਹਨਾਂ ਦਾ ਫੈਸਲਾ ਜੋ ਵੀ ਹੋਏਗਾ ਤੇ ਉਹ ਸਾਰਿਆਂ ਨੂੰ ਸਿਰ ਮੱਥੇ ਪ੍ਰਵਾਨ ਹੋਏਗਾ।
ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਰਿਐਕਸ਼ਨ ਦੇ ਲਈ। ਇਹ ਸੀ ਅਮਨ ਅਰੋੜਾ ਜੀ, ਕੈਬਨਿਟ ਮਿਨਿਸਟਰ ਨੇ ਆਮ ਆਦਮੀ ਪਾਰਟੀ ਦੇ, ਔਰ ਉਹ ਕਹਿੰਦੇ ਨੇ ਵੀ ਸਾਡੇ ਨਾਲ ਧੱਕਾ ਹੋ ਰਿਹਾ। ਹਾਲਾਂਕਿ ਹਰ ਸਾਰੀ ਲੀਡਰਸ਼ਿਪ ਇਹ ਕਹਿ ਰਹੀ ਆ, ਪਰ ਉਧਰੋਂ ਈਡੀ ਕਹਿ ਰਹੀ ਆ ਵੀ ਸਾਡੇ ਕੋਲੇ ਸਬੂਤ ਹੈ, ਅਸੀਂ ਪਬਲਿਕ ਡੋਮੇਨ 'ਚ ਨਹੀਂ। ਅੱਜ ਕੱਲ੍ਹ ਅੱਜ ਉਹਨਾਂ ਨੇ ਜਦੋਂ ਹਾਈ ਕੋਰਟ ਦੇ ਵਿੱਚ ਸੁਣਵਾਈ ਵੀ ਹੁੰਦੀ ਸੀ, ਉਦੋਂ ਵੀ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਇਹ ਸਬੂਤ ਕਿਵੇਂ ਦੇ ਸਕਦੇ ਹਾਂ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਅਰਵਿੰਦ ਕੇਜਰੀਵਾਲ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਹਜੇ ਵੀ ਗਹਿਮਾ ਗਹਿਮੀ ਬਣੀ ਹੋਈ ਹੈ। ਐਸਐਸਪੀ, ਡੀਐਸਐਸਪੀ ਜਿਹੜੇ ਨੇ, ਸਾਰੇ ਵੱਡੇ ਲੈਵਲ ਦੇ ਆਫੀਸਰ ਜਿਹੜੇ ਨੇ ਉੱਥੇ ਪਹੁੰਚ ਗਏ ਨੇ, ਔਰ ਕਿਵੇਂ ਦਾ ਮਾਹੌਲ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਿਹੜਾ ਆ ਲਗਾਤਾਰ ਇਹ ਤਸਵੀਰਾਂ ਤੇ ਇਹ ਜਿਹੜੀ ਰਿਐਕਸ਼ਨ ਜਿਹੜੇ ਨੇ ਉਹ ਬਦਲਦੇ ਨਜ਼ਰ ਆ ਰਹੇ ਨੇ।